ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਤੁਹਾਨੂੰ ਦਿਆਂਗੇ ਜੀ ਆਉਂਦੇ 7 ਦਿਨਾਂ ਦੀ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਮਾਰਚ 1 ਦਾ ਦਿਨ ਅੱਜ ਲੰਘ ਗਿਆ ਜੀ, ਆਥਣ ਦੇ ਲਗਭਗ 7:15, 7:30 ਦਾ ਟਾਈਮ ਹੋਣ ਜਾ ਰਿਹਾ। ਪੱਛਮੀ ਸਿਸਟਮ ਜਿਹੜਾ ਪਿਛਲੇ 48 ਘੰਟਿਆਂ ਤੋਂ ਜਾਂ ਕਹਿ ਲਈਏ ਪਿਛਲੇ 72 ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ ਉੱਤਰ ਭਾਰਤ ਦੇ ਬਹੁਤੇ ਖੇਤਰਾਂ ਨੂੰ, ਤਗੜੀ ਗੜੇਮਾਰ ਇਹ ਸਿਸਟਮ ਲਵਾ ਕੇ ਗਿਆ, ਭਾਵੇਂ ਉਹ ਪੰਜਾਬ ਜਾਂ ਰਾਜਸਥਾਨ ਦੇ ਜਾਂ ਹਰਿਆਣਾ ਦੇ ਖੇਤਰ ਹੈ, ਤੇ ਤਗੜਾ ਜਾਨੀ ਤੇ ਮਾਲੀ ਨੁਕਸਾਨ ਵੀ ਇਸ ਸਿਸਟਮ ਨੇ ਕੀਤਾ। ਤੇ ਅੱਜ ਦੀ ਜੇਕਰ ਗੱਲ ਕਰੀਏ, ਜਿਵੇਂ ਕਿ ਅੱਜ ਤੁਹਾਨੂੰ ਦੱਸਿਆ ਸੀ ਸਵੇਰ ਦੀ ਵੀਡੀਓ ਦੇ ਵਿੱਚ ਕਿ ਧੁੱਪ ਲੱਗੇਗੀ ਬਹੁਤੇ ਖੇਤਰਾਂ ਦੇ ਵਿੱਚ, ਪਰ ਜਿਹੜੀ ਸਿਸਟਮ ਦੀ ਰਹਿੰਦ ਖੂੰਹਦ ਸੀ ਉਹ ਅੱਜ ਰਾਜਸਥਾਨ ਦੇ ਉੱਪਰ ਦੀ ਔਰ ਹਰਿਆਣੇ ਦੇ ਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਉੱਪਰ ਦੀ ਲੰਘ ਰਹੀ ਸੀ, ਜਿਹਦੇ ਸਦਕਾ ਅੱਜ ਰਾਜਸਥਾਨ ਦੇ ਕੁਝ ਖੇਤਰਾਂ ਦੇ ਵਿੱਚ ਹਲਕੇ ਛਰਾਟੇ ਵੀ ਲੱਗੇ ਗਏ ਨੇ ਦੁਪਹਿਰ ਤੋਂ ਲੈ ਕੇ ਸ਼ਾਮ ਦੇ ਵਿਚਕਾਰ, ਤੇ ਹਰਿਆਣਾ ਤੇ ਯੂਪੀ ਦੇ ਪੱਛਮੀ ਖੇਤਰਾਂ ਦੇ ਵਿੱਚ ਵੀ ਕਿਤੇ ਕਿਤੇ ਛਰਾਟੇ ਇਹ ਹਲਕੇ ਜਿਹੇ ਸਿਸਟਮ ਨੇ ਲਵਾਏ ਨੇ। ਪੰਜਾਬ ਦੇ ਵਿੱਚ ਮੌਸਮ ਸਾਫ਼ ਰਿਹਾ, ਕਿਤੇ ਕਿਤੇ ਟਾਵੇਂ ਟਾਵੇਂ ਰੂਪ ਦੇ ਵਿੱਚ ਬੱਦਲਵਾਈ ਬਣਦੀ ਰਹੀ ਤੇ ਇਸ ਵੇਲੇ ਲਗਭਗ ਮੌਸਮ ਬਿਲਕੁਲ ਸਾਫ਼ ਹੋ ਚੁੱਕਿਆ ਜੀ। ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਸਿਸਟਮ ਹੋਰ ਲੱਗਣਾ, ਇਹਦੀ ਵੀ ਤੁਹਾਨੂੰ ਅਪਡੇਟ ਅਸੀਂ ਦਿੱਤੀ ਸੀ ਕੱਲ੍ਹ ਕਿ ਇਹ ਸਿਸਟਮ 3, 4 ਤੇ 5 ਤਰੀਕ ਨੂੰ ਲੱਗਣਾ। ਇਹ ਸਿਸਟਮ ਦੇ ਸਦਕਾ ਪੰਜਾਬ ਦੇ ਕਹਿ ਲਈਏ ਕਿ ਹਾਲੇ ਜਿਹੜੇ ਕਿਆਸ ਰਾਈਆਂ ਹੀ ਆਪਾਂ ਲਾ ਸਕਦੇ ਹਾਂ, ਕਿਉਂਕਿ ਹਾਲੇ ਹੋਰ ਨੇੜੇ ਜਾਵਾਂਗੇ ਸਿਸਟਮ ਦੇ, ਕੱਲ੍ਹ ਦਾ ਦਿਨ ਹਜੇ ਬਾਕੀ ਹੈ। ਕੱਲ੍ਹ ਕਿੰਨੀ ਕੁ ਹੀਟ ਲੱਗਦੀ ਹੈ, ਦੱਖਣ ਫਰੇ ਦੀ ਵਾਪਸੀ ਕਿੰਨੀ ਕੁ ਹੁੰਦੀ ਹੈ, ਕਿੰਨੀ ਕੁ ਰਫ਼ਤਾਰ 'ਤੇ ਹਵਾਵਾਂ ਚੱਲਣਗੀਆਂ, ਇਹ ਸਾਰਾ ਕੁਛ ਤੈਅ ਕਰਦਾ ਕਿ ਸਿਸਟਮ ਕਿੰਨਾ ਲੱਗੇਗਾ। ਫਿਲਹਾਲ ਦੀ ਘੜੀ ਜੀ ਸਿਸਟਮ ਹਲਕਾ ਜਾਪ ਰਿਹਾ, ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ, ਤੇ ਮਾਝਾ, ਦੁਆਬਾ, ਪੁਆਧ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਇੱਕ ਵਾਰ ਫਿਰ ਤੋਂ ਵੱਜਣਗੇ। ਕਿਤੇ ਕਿਤੇ ਕੁਛ ਲਿਮਟਿਡ ਖੇਤਰਾਂ ਦੇ ਵਿੱਚ, ਬਹੁਤ ਘੱਟ ਖੇਤਰਾਂ ਦੇ ਵਿੱਚ ਹਲਕੀ ਬਰੀਕ ਗੜੇਮਾਰ ਹੋ ਸਕਦੀ ਹੈ। ਗੜੇਮਾਰ ਅਸੀਂ ਡਰਾਉਣ ਲਈ ਨਹੀਂ ਕਹਿ ਰਹੇ, ਪਿਛਲਾ ਸਿਸਟਮ ਬਹੁਤ ਤਕੜੀ ਗੜੇਮਾਰ ਲਵਾ ਕੇ ਗਿਆ ਤੇ ਕਾਫੀ ਨੁਕਸਾਨ ਕੀਤਾ ਇਹਨੇ ਫਸਲਾਂ ਦਾ। ਸਾਡਾ ਕੰਮ ਹੈ ਜੀ ਤੁਹਾਨੂੰ ਅਪਡੇਟ ਦੇਣਾ। ਅਪਡੇਟ ਦੇ ਰਿਗਾਰਡਿੰਗ ਤੁਹਾਨੂੰ ਅਸੀਂ ਇਹ ਦੱਸ ਰਹੇ ਹਾਂ ਕਿ ਫਿਲਹਾਲ ਜਿਹੜਾ ਸਿਸਟਮ ਹੁਣ ਲੱਗਦਾ ਜਾਪ ਰਿਹਾ, ਇਹਦਾ ਬਹੁਤੇ ਆਸਾਰ ਤਾਂ ਨਹੀਂ ਹੈ, ਪਰ ਕੁਛ ਕੁ ਥਾਵਾਂ 'ਤੇ ਹੋ ਸਕਦਾ ਕਿ ਹਲਕੀ ਗੜੇਮਾਰ ਇਹ ਸਿਸਟਮ ਵੀ ਕਰਾ ਦੇਵੇ। 3 ਦੀ ਸ਼ਾਮ ਤੋਂ ਲੈ ਕੇ 5 ਦੀ ਸਵੇਰ ਤੱਕ ਇਹ ਸਿਸਟਮ ਲੱਗਦਾ ਜਾਪ ਰਿਹਾ, ਅੱਗੇ ਪਿੱਛੇ ਵੀ ਹੋ ਸਕਦਾ, ਇਹ 12 ਘੰਟੇ ਪਹਿਲਾਂ ਵੀ ਸ਼ੁਰੂ ਹੋ ਸਕਦਾ, 12 ਘੰਟੇ ਬਾਅਦ 'ਚ ਵੀ ਜਾ ਸਕਦਾ। ਤੇ ਇਹ ਸਿਸਟਮ ਦੇ ਵਿੱਚ ਪੰਜਾਬ ਦੇ ਕਹਿ ਲਈਏ ਕਿ 35-40% ਖੇਤਰ ਜਾਂ ਫਿਰ ਹੋ ਸਕਦਾ ਕਿ 45-50% ਖੇਤਰਾਂ ਦੇ ਵਿੱਚ ਹਲਕੇ ਟੁੱਟਵੇਂ ਛਰਾਟੇ ਇਹ ਸਿਸਟਮ ਲਵਾ ਸਕਦਾ ਜੀ। ਤਬਦੀਲੀ ਸਿਸਟਮ ਦੇ ਵਿੱਚ ਹੋ ਸਕਦੀ ਹੈ, ਇਸ ਲਈ ਆਉਂਦੇ 24 ਘੰਟਿਆਂ ਦੇ ਦਰਮਿਆਨ ਇਹਦੀ ਅਪਡੇਟ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਸਿਸਟਮ ਬਦਲ ਵੀ ਸਕਦਾ, ਘੱਟ ਵੀ ਹੋ ਸਕਦਾ ਤੇ ਵੱਧ ਵੀ ਹੋ ਸਕਦਾ। ਤੇ ਫਿਲਹਾਲ ਜੀ ਮੌਸਮ ਵਿਭਾਗ ਵੱਲੋਂ ਹਾਲੇ ਕੋਈ ਅਲਰਟ ਇਹ ਸਿਸਟਮ ਦੇ ਬਾਬਤ ਜਾਰੀ ਨਹੀਂ ਕੀਤੇ ਗਏ। ਆਉਂਦੇ 24 ਘੰਟਿਆਂ ਦੇ ਦਰਮਿਆਨ ਜੇਕਰ ਕੋਈ ਅਲਰਟ ਮੌਸਮ ਵਿਭਾਗ ਜਾਰੀ ਕਰਦਾ, ਉਹਦੀ ਤੁਹਾਨੂੰ ਅਪਡੇਟ ਦੇ ਦਿੱਤੀ ਜਾਵੇਗੀ। 5 ਦੀ ਦੁਪਹਿਰ ਤੋਂ ਬਾਅਦ, ਯਾਨੀ ਕਿ ਸਿਸਟਮ ਦਾ ਮੁੱਖ ਤੌਰ 'ਤੇ ਅਸਰ ਹੈ ਜਿਹੜਾ 5 ਦੀ ਸਵੇਰ ਤੱਕ ਰਹੇਗਾ, ਜਾਂ ਕਹਿ ਲਈਏ 4-5 ਦੀ ਰਾਤ ਤੱਕ ਇਹ ਸਿਸਟਮ ਹੈ ਜਿਹੜਾ ਸਮਾਪਤੀ 'ਤੇ ਆ ਜਾਣਾ। ਉਸ ਤੋਂ ਬਾਅਦ ਜੀ 6, 7, 8 ਇਹ ਜਿਹੜੇ ਦਿਨ ਹੋਣਗੇ ਫਿਰ ਤੋਂ ਠੰਡੀਆਂ ਸਵੇਰਾਂ ਹੋਣਗੀਆਂ, ਮਿਨੀਮਮ ਟੈਂਪਰੇਚਰ ਫਿਰ ਹੇਠਾਂ ਡਿੱਗਣਗੇ। ਬੀਤੇ ਸ਼ਾਮ ਜਿਹੜਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਗੜੀ ਗੜੇਮਾਰ ਇਹ ਸਿਸਟਮ ਨੇ ਲਵਾਈ ਸੀ ਜਿਹੜਾ ਪਿੱਛੇ ਲੰਘਿਆ, ਜਿਹਦੇ ਨਾਲ ਟੈਂਪਰੇਚਰ ਕਾਫੀ ਹੇਠਾਂ ਆਏ ਨੇ ਤੇ ਮਿਨੀਮਮ ਟੈਂਪਰੇਚਰ ਸਭ ਤੋਂ ਘੱਟ ਪੰਜਾਬ ਦੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਰਜ ਹੋਏ ਨੇ 8.3 ਡਿਗਰੀ ਦੇ ਨਾਲ।
ਉਸ ਤੋਂ ਬਾਅਦ ਜੀ ਸਿਸਟਮ ਜਿਹੜਾ ਇਸ ਤੋਂ ਬਾਅਦ ਆਏਗਾ, ਉਹ ਆਏਗਾ 9, 10, 11 ਦੇ ਲਾਗੇ ਜਾ ਕੇ। ਉਹਦੀ ਅਪਡੇਟ ਹਾਲੇ ਬਹੁਤ ਦੂਰ ਹੈ, ਕਿਉਂਕਿ ਕਾਫੀ ਦਿਨ ਵਿੱਚ ਜਿਹੜੇ ਲੱਗਦੇ ਜਾਪ ਰਹੇ ਨੇ ਅਤੇ ਇਸ ਲਈ ਇਹ ਸਿਸਟਮ ਦੇ ਵਿੱਚ ਕਾਫੀ ਕੁਝ ਤਬਦੀਲੀ ਹੋ ਵੀ ਸਕਦੀ ਹੈ, ਘੱਟ ਵੀ ਸਕਦਾ, ਵੱਧ ਵੀ ਸਕਦਾ। ਫਿਲਹਾਲ ਇਹ ਹਲਕੇ ਤੋਂ ਲੈ ਕੇ ਦਰਮਿਆਨੇ ਲੈਵਲ ਦਾ ਜਾਪ ਰਿਹਾ ਅਤੇ ਕੁਛ ਥਾਵਾਂ 'ਤੇ ਖਾਸ ਕਰ ਮਾਝਾ, ਦੁਆਬਾ ਅਤੇ ਪੁਆਧ ਖੇਤਰ, ਪੁਆਧ ਦੇ ਨਾਲ ਲੱਗਦੇ ਕੁਛ ਮਾਲਵੇ ਦੇ ਜ਼ਿਲ੍ਹਿਆਂ ਦੇ ਵਿੱਚ ਕਾਰਵਾਈਆਂ ਦਿੰਦਾ ਜਾਪ ਰਿਹਾ। ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ, ਕੁਛ ਖੇਤਰਾਂ ਦੇ ਵਿੱਚ ਲਿਮਟਿਡ ਗੜੇਮਾਰੀ। ਔਰ ਹਰਿਆਣਾ, ਰਾਜਸਥਾਨ ਦੇ ਵਿੱਚ ਕੋਈ ਬਹੁਤਾ ਤਗੜਾ ਸਿਸਟਮ ਇਹ ਲੱਗਦਾ ਜਾਪ ਨਹੀਂ ਰਿਹਾ। ਕਿਤੇ ਕਿਤੇ ਕੁਛ ਥਾਵਾਂ 'ਤੇ ਮੀਂਹ ਜ਼ਰੂਰ ਦਰਜ ਕਰਵਾ ਸਕਦਾ, ਉਹਦੀ ਵੀ ਤੁਹਾਨੂੰ ਅਪਡੇਟ ਆਉਂਦੇ ਦਿਨਾਂ ਦੇ ਦਰਮਿਆਨ ਦੇ ਦਿੱਤੀ ਜਾਵੇਗੀ। ਇਜਾਜ਼ਤ ਦਿਓ ਜੀ, ਧੰਨਵਾਦ।